ਮੰਨ ਕੀ ਹੋਊਗਾ ਭੱਜਣਾ, ਆਪਾਂ ਦੀ ਮੋਬਾਈਲ ਆਪਾਂ ਖੋਹਿਆ, ਭੱਜ ਲਿਆ ਇਹ।
ਹੋਰ ਇਹਨੂੰ ਆਵਾਜ਼ ਮਾਰਦੇ ਆ, ਇਹਨੂੰ ਸੱਦਦੇ ਆ ਉਰਾਂ ਨੂੰ ਇਹਨੂੰ। ਉਰੇ ਆ, ਉਰੇ ਆ, ਉਰੇ ਆ।
ਹਾਂ ਬਈ।
ਉਰੇ ਆ, ਉਰੇ ਆ, ਉਰੇ ਆ।
ਆ ਗਿਆ ਬਈ।
ਉਹ ਭੱਜਣਾ ਤਾਂ ਅਸੀਂ ਸੀ, ਫੋਨ ਤੇਥੋਂ ਅਸੀਂ ਖੋਹਿਆ, ਤੂੰ ਕਿਉਂ ਭੱਜੀ ਜਾਂਦਾ ਹੈਗਾ?
ਬਈ ਮੈਨੂੰ ਪਤਾ ਹੀ ਨਹੀਂ ਸੀਗਾ।
ਪਤਾ ਕਿਉਂ ਨਹੀਂ ਸੀਗਾ?
ਮੇਰੇ ਨਾਲ ਪਹਿਲੀ ਵਾਰੀ ਹੋਇਆ ਇਹ ਕੰਮ।
ਉਹ ਜਦੋਂ ਤੇਥੋਂ ਫੋਨ ਖੋਹ ਲਿਆ ਸੀ ਅਸੀਂ, ਫਿਰ ਅਸੀਂ ਭੱਜਣਾ ਸੀ।
ਫਿਰ ਤੂੰ ਭੱਜੋ।
ਭੱਜੀ ਜਾਂਦਾ। ਉਹ ਮੋਟਰਸਾਈਕਲ ਤੇ ਭੱਜਣਾ ਸੀ ਅਸੀਂ।
ਕਦੇ ਕਦੇ ਮੋਟਰਸਾਈਕਲ ਭੱਜਣਾ ਸੀਗਾ, ਕਦੇ ਕਦੇ ਤੁਰ ਕੇ ਭੱਜਣਾ ਸੀ।
ਓਏ ਯਾਰ।
ਉਹ ਤੂੰ ਤਾਂ ਜਮੀ ਕਲੰਨ ਬੰਦੇ ਨੂੰ ਸਮਝਾ ਕੇ।
ਚੱਲ ਫਿਰ ਇਹਨੂੰ ਸਮਝਾਉਣੇ ਹੈਗੇ। ਆ ਜਾ ਇੱਧਰ ਆ, ਤੈਨੂੰ ਦੱਸਦਾ ਮੈਂ ਵੀ ਕੀ ਕਰਨਾ ਹੈ।
ਹਾਂ, ਆ ਗਿਆ।
ਬੈਠ ਮੋਟਰਸਾਈਕਲ ਤੇ।
ਹਾਂ, ਮੋਟਰਸਾਈਕਲ ਤੇ ਬਹਿ ਗਿਆ ਮੈਂ।
ਲੈ ਵਾਪਸ ਬਹਿ ਕੇ ਜਾ, ਪਿੱਛੇ ਜਾ, ਤੈਨੂੰ ਦੱਸਾਂਗੇ ਅਸੀਂ ਵੀ ਕੀ ਕਰਨਾ ਸੀਗਾ।
ਅੱਛਾ, ਬਹਿ ਕੇ ਜਾਵਾਂ?
ਹਾਂ, ਪਿੱਛੇ ਜਾ ਉੱਥੇ।
ਅੱਛਾ, ਪਿੱਛੇ ਜਾਤੇ हैं।
ਲੈ ਇੱਧਰ ਹੋ ਜਾ ਤੂੰ।
ਇੱਧਰ ਹੋ ਜਾ।
ਤੂੰ ਇੱਧਰ ਹੋ ਜਾ।
ਅੱਛਾ।
ਉਹ ਹੁਣ ਤੂੰ ਮੋਬਾਈਲ ਲੈ ਕੇ ਭੱਜਣਾ ਹੈਗਾ, ਹੋਰ ਕੋਈ ਨਹੀਂ ਕਰਨਾ।
ਮੋਟਰਸਾਈਕਲ ਲੈ ਕੇ ਨਾ ਭੱਜੀ।
ਨਾ, ਨਾ, ਉਹ ਵਾਪਸ ਮੁੜਿਆ ਹੀ ਇੱਥੋਂ ਹੀ। ਆ ਜੀ, ਆ ਜੀ, ਉਰੋਂ ਹੀ। ਆ ਜਾ ਫਿਰ ਦੇਖੀ, ਆ ਜਾ ਭੱਜ ਕੇ ਦੇਖੀ।
ਆ ਪਰਚੀ ਵੀ ਸਿੱਟ ਗਿਆ ਦੇਖ।
ਪਰ ਪਰਚੀ ਤੇ ਤਾਂ ਮੈਨੂੰ ਲੱਗਦਾ ਉਹਦਾ ਪਤਾ ਹੀ ਲਿਖਿਆ ਹੋਇਆ ਸਾਰਾ। ਉਹ ਬੰਦਾ ਮੈਨੂੰ ਲੱਗਦਾ ਕਲਾਨੀ ਲੱਗਦਾ ਹੈ।
ਐ ਤੂੰ ਕਲਾਨੇ ਕਿਉਂ, ਚੱਲ ਉਹਦਾ ਪਿੱਛਾ
ਚੱਲ ਫਿਰ ਭਾਲਦੇ ਆ ਉਹਨੂੰ, ਆਪਣਾ ਮੋਟਰਸਾਈਕਲ ਲੈ ਗਿਆ।
ਆਪਣੇ ਵਾਲਾ ਹੀ ਲੱਗਦਾ।
ਮੋਟਰਸਾਈਕਲ ਤਾਂ ਆਪਣੇ ਵਾਲਾ ਹੀ ਹੈ, ਚਾਬੀ ਵੀ ਵਿੱਚ ਛੱਡੀ ਬੈਠੇ। ਇੱਥੇ ਲਵੇ ਲਾਉਣੀ ਹੋਊ, ਦੇਖਦੇ ਆ ਕਿਤੇ।
ਚੋਰ, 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 ਚੋਰ।
ਚੋਰ। ਹਾਂ, ਹਾਂ ਬਈ। ਹਾਂ ਵੀ। ਹਾਂ, ਤੂੰ ਮੋਟਰਸਾਈਕਲ ਲੈ ਕੇ ਭੱਜ ਗਿਆ ਸੀ ਸਾਡਾ।
ਹੁਣ ਮੇਰੇ ਘਰ ਦਾ ਪਤਾ ਕਿਹਨੇ ਦੱਸਿਆ?
ਉਹ ਕਿਉਂ ਪੜ੍ਹਿਆ, ਉਹਦਾ ਮੈਂ ਹੈਡਮਾਸਟਰ ਰਿਹਾ।
ਜਿਹੜੇ ਸਕੂਲ ਤੂੰ ਹੈਡਮਾਸਟਰ ਆਂਗਾ, ਉਸ ਸਕੂਲ ਦਾ ਮੈਂ ਮਾਲਕ ਆਂਗਾ। ਉਹ ਆ ਜਾ ਬਈ, ਘਰੇ ਹੀ ਆ ਗਏ ਬੰਦੇ।